ਜਾਨੋਂ ਮਾਰਨ ਦਾ ਥੋੜੀ ਕੰਮ ਸੀ। ਉਹਦੇ ਕੋਲੋਂ ਕੁਝ ਫੜਿਆ ਤਾਂ ਮਾਰਨ ਦਾ ਕੰਮ ਸੀ, ਉਹਦੇ ਕੋਲੋਂ ਕੁਝ ਨਹੀਂ ਨਿਕਲਿਆ। ਉਹਦੇ ਕੋਲੋਂ ਕੁਝ ਵੀ ਨਹੀਂ। ਇਨਕੁਆਰੀ ਉਹ ਚੱਲਣ ਦੇ ਮੌਕੇ ਤੇ ਵੀ ਇਨਕੁਆਰੀ ਕਰ ਪਰ ਕੁਝ ਨਹੀਂ ਪਰ ਨਾ ਤੇ ਪਰਚਾ ਨਾ ਤੇ ਚੁੱਕੇ। ਇਹਨਾਂ ਨੇ ਜਾਣ ਬੁੱਝ ਕੇ ਮਾਰਿਆ।
ਜੀਤ ਕੌਰ।
ਪਰਮਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਤਾਂ ਅਸੀਂ ਇੱਥੇ ਦੇ ਹੀ ਰਹਿਣ ਵਾਲੇ, ਮੰਦਰਾਂ ਦੇ ਹੀ। ਹਾਂਜੀ।
ਅਨਮੋਲ ਤੁਹਾਡਾ ਕੀ ਲੱਗਦਾ?
ਅਨਮੋਲ ਮੇਰਾ ਪੋਤਰਾ ਲੱਗਦਾ, ਮੈਂ ਉਹਦੀ ਦਾਦੀ ਲੱਗਦੀ ਹਾਂ।
ਕੀ ਕੱਲ ਹਾਦਸਾ ਵਾਪਰਿਆ?
ਇਹ ਹਾਦਸਾ ਸਾਨੂੰ ਪਤਾ ਨਹੀਂਗਾ, 1:30-2 ਵਜੇ ਗਿਆ ਹੋਇਆ ਘਰੋਂ, ਕੋਈ ਆਇਆ ਮੁੰਡਾ ਲੈਣ, ਉਹ ਚਲੇ ਗਿਆ, ਉਹ ਆਪਦੇ ਸਹੁਰਿਆਂ ਤੇ ਚੱਲਿਆ ਸੀਗਾ। ਉਹਦਾ ਫਿਰ ਉਹਨੇ ਅਖੰਡ ਪਾਠ ਧਰਾਇਆ ਸੀਗਾ, ਉਹ ਪਾਠ 'ਚ ਚੱਲੇ ਸੀਗੇ। ਉਹਨੇ ਹੁਣ ਚਲੇ ਜਾਣਾ, ਸਵੇਰੇ ਆ ਜਾਏ, ਚਲ 2 ਵਜੇ ਚੱਲਾਂਗੇ। ਸਾਨੂੰ ਨਹੀਂ ਪਤਾ ਵੀ ਉਸ ਤੋਂ ਬਾਅਦ ਕੀ ਹੋਇਆ, ਕੀ ਵਾਕਿਆ ਵਰਕਿਆ ਉਹਨਾਂ ਨਾਲ, ਕਿਵੇਂ ਉਹਨਾਂ ਨੂੰ ਮਾਰਿਆ, ਕੀ ਗੱਲ ਬਣ ਗਈ। ਦੋਵਾਂ ਨੂੰ ਉੱਥੋਂ ਮਾਰ ਕੇ ਸੁੱਟ ਗਏ।
ਕਿੱਥੇ ਗਏ, ਕਿੱਥੇ ਸੀ ਇਹ?
ਪਤਾ ਨਹੀਂ ਨਾ ਸਾਨੂੰ ਕਿੱਥੇ ਗਏ ਸੀਗੇ।
ਅਨਮੋਲ ਕੀ ਕਰਦਾ ਸੀ, ਕੰਮ ਕੀ ਕਰਦਾ ਸੀ?
ਅਨਮੋਲ ਗੱਡੀ ਚਲਾਉਂਦਾ ਚੰਡੀਗੜ੍ਹ। ਉਹ ਭੈਣ ਦਾ ਵਿਆਹ ਸੀਗਾ, ਤਾਂ ਕਰਕੇ ਆਇਆ ਹੋਇਆ ਸੀਗਾ।
ਗੱਡੀ ਕਿੱਥੇ ਚਲਾਉਂਦਾ?
ਚੰਡੀਗੜ੍ਹ ਚਲਾਉਂਦਾ।
ਕਦੋਂ ਤੋਂ ਚਲਾਉਣ ਲੱਗਿਆ ਉੱਥੇ?
ਉਹਨੂੰ ਹੋ ਗਏ ਦਸੰਬਰ, ਸਾਲ ਹੋ ਗਿਆ ਉਹਨੂੰ, ਸਾਲ ਹੀ ਮੈਰਿਜ ਨੂੰ ਹੋਇਆ ਉਹਦਾ।
ਗੱਡੀ ਇਹਦੀ ਆਪਦੀ ਸੀ?
ਹਾਂਜੀ, ਆਪਦੀ ਗੱਡੀ।
ਆਪਦੀ ਗੱਡੀ।
ਆਪਦੀ ਗੱਡੀ ਜਿਹੜੀ ਉੱਥੇ ਖੜੀ ਹੋਈ, ਉਹ ਇਹਦੀ ਆਪਦੀ ਹੈ।
ਕਿਹੜੀ ਗੱਡੀ ਸੀਗੀ?
Swift Dzire. ਹਾਂਜੀ।
ਹੋਰ ਕੀ ਕਹਿੰਦਾ ਸੀਗਾ ਘਰੇ, ਕੀ ਕਹਿ ਕੇ ਗਿਆ ਸੀਗਾ?
ਘਰੇ ਸਾਨੂੰ ਤਾਂ ਪਤਾ ਨਹੀਂ, ਆਪਦੀ ਮੰਮੀ ਨਾਲ ਦੀ ਗੱਲ ਹੋਈ, ਮੰਮੀ ਆਉਂਦੇ, ਤੁਸੀਂ ਤਿਆਰ ਹੋ ਜਾਓ। ਉਹ ਤਿਆਰ ਹੋ ਕੇ ਬੈਠੇ, ਫੋਨ ਲਾਈ ਜਾਂਦੇ, ਫੋਨ ਫਿਰ ਲੱਗਾ ਨਹੀਂ ਗਾ, ਚੁੱਕਿਆ ਨਹੀਂ ਗਾ ਉਹਨਾਂ ਨੇ। ਤੇ ਫਿਰ ਇਹ ਕਹਿੰਦੇ ਅਨਮੋਲ ਫੋਨ ਨਹੀਂ ਚੁੱਕਦਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਤਿਆਰ ਹੋ ਜਾਓ, ਆ ਜਾਏਗਾ। ਉਹ ਆਇਆ ਹੀ ਨਹੀਂ ਗਾ। ਫਿਰ ਸਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੋਲੀਆਂ ਚਲਾ ਗਿਆ ਉਸ ਮਾਰ।
ਕਦੇ ਕਦੇ ਇਹੋ ਜਿਹੇ ਕੰਮ ਦੇ ਵਿੱਚ ਸੀਗਾ ਸ਼ਾਮਲ ਉਹ?
ਸ਼ਾਮਿਲ ਹੁਣ ਸਾਨੂੰ ਵੀ ਇੰਨਾ ਪਤਾ ਨਹੀਂਗਾ, ਬਾਹਰ ਚਲੇ ਜਾਂਦੇ ਹੋਣੇ ਮੁੰਡਿਆਂ ਨਾਲ, ਤੁਹਾਨੂੰ ਪਤਾ ਹੀ ਆ, ਕਿਹੜਾ ਦੱਸ ਕੇ ਜਾਂਦੇ ਘਰੋਂ।
ਰਹਿੰਦਾ ਚੰਡੀਗੜ੍ਹ ਹੀ ਸੀ?
ਹਾਂਜੀ, ਉੱਥੇ ਰਹਿੰਦਾ ਸੀ, ਹੁਣ ਆਏ।
ਫੈਮਿਲੀ ਉਹਦੀ?
ਫੈਮਿਲੀ ਵੀ ਉੱਥੋਂ ਦੀ ਆ, ਖਰੜ ਦੀ ਆ।
ਮਾਤਾ ਜੀ, ਤੁਹਾਡੇ ਪਿੰਡ ਦਾ ਇਹਦੇ ਹੋਰ ਵੀ ਕਿਸੇ ਨੌਜਵਾਨ ਜਿਹੜਾ ਇਦਾਂ ਇਹਦੇ ਨਾਲ ਸੀ?
ਹੈਗਾ, ਜਿਹੜਾ ਜਿਹਦੀ ਡੈਥ ਹੋਈ ਉਹ ਹੈਗਾ ਇਹ ਮੁੰਡਾ ਗੋਰਾ।
ਹੁਣ ਹਾਲਾਤ ਕਿਸ ਤਰ੍ਹਾਂ ਦੇ ਉਹਦੇ?
ਉਹ ਵੀ ਬਹੁਤ ਕੰਡੀਸ਼ਨ ਉਹਦੀ ਵੀ ਖਰਾਬ, ਸਹੀ ਨਹੀਂ ਗੀ ਅਨਮੋਲ ਦੀ, ਤੇ ਆਪਰੇਸ਼ਨ ਹੋ ਗਿਆ ਵੈਸੇ 8-10 ਘੰਟੇ ਲੱਗ ਕੇ ਰਾਤ ਦਾ, ਤੇ ਦੁਬਾਰਾ ਫਿਰ ਹੋਣਾ ਵਾ ਉਹ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਦੇ ਗੋਲੀ ਹੈ?
ਸਾਨੂੰ ਫੋਨ ਆਇਆ।
ਕੀ ਨਾਲ ਫੋਨ?
ਪਤਾ ਨਹੀਂ ਕਿੰਨਾ ਦੇ ਮਾਮੇ ਨੂੰ ਆਇਆ, ਅਨਮੋਲ ਦੇ ਮਾਮੇ ਨੂੰ। ਉਹ ਕਿਤੇ ਵਿਆਹ ਤੇ ਗਏ ਹੋਏ ਸੀਗੇ, ਉੱਥੋਂ ਫੋਨ ਆਇਆ, ਤੇਰਾ ਭਣੇਵਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਗੋਲੀਆਂ ਉੱਥੇ ਮਾਰਤੀਆਂ ਉਹਨਾਂ ਨੇ।
ਕਿਹਨਾਂ ਨੇ ਮਾਰੀਆਂ ਗੋਲੀਆਂ?
ਇਹ ਨਹੀਂ ਪਤਾ ਕਿੰਨੇ ਨੇ ਮਾਰਿਆ। ਸਾਨੂੰ ਕਹਿੰਦੇ ਸੀ ਵੀ ਆ ਪੁਲਿਸ ਵਾਲੇ ਸੀਗੇ, ਉਹ ਮਾਰ ਗਏ, ਪਰ ਇਹ ਨਹੀਂ ਸਾਨੂੰ ਪਤਾ ਕਿ ਅਸੀਂ ਕਿਹੜਾ ਕੋਲ ਸੀਗੇ।
ਅਸੀਂ ਤਾਂ ਘਰ ਸੀ।
ਕੀ ਮੰਗ ਕੀ ਹੁਣ ਕੀ ਕਰਦੇ ਹੋ ਤੁਸੀਂ?
ਮੰਗ ਇਹੋ, ਇਨਸਾਫ ਮਿਲਣਾ ਚਾਹੀਦਾ, ਉਹ ਬੱਚਿਆਂ ਨੂੰ ਮਿਲਣਾ ਚਾਹੀਦਾ ਜਿਹੜੇ ਬੱਚੇ ਮਾਰੇ ਆ, ਉਹ ਵੀ ਇਕੱਲੇ ਇਕੱਲੇ ਮਾਵਾਂ ਦੇ ਪੋਤੇ, ਜਿਵੇਂ ਮੇਰਾ ਪੋਤੇ ਉਵੇਂ ਹੀ ਉਹ ਮੈਨੂੰ ਆਪਦੇ ਆ।
ਕੋਈ ਉੱਤੇ ਪਰਚੇ ਪੁਰਚੇ ਵੀ ਪਏ ਹੋਏ ਪਹਿਲਾਂ?
ਹਾਂਜੀ, ਪਹਿਲਾਂ ਨੇ ਜਾਂ ਤੁਹਾਨੂੰ ਪਤਾ ਹੀ ਪਾ ਦਿੰਦੀ ਹੁੰਦੀ ਪੁਲਿਸ, ਪਰਚੇ ਤਾਂ ਪਾ ਹੀ ਦਿੰਦੇ ਹੁੰਦੇ। ਜਦੋਂ ਘਰੋਂ ਉਠਾ ਕੇ ਨਿਆਣੇ ਨੂੰ ਲੈ ਜਾਣਗੇ 10ਵੀਂ 9ਵੀਂ 'ਚ ਪੜ੍ਹਨ ਵਾਲੇ ਨੂੰ, ਉਹਨੂੰ ਫਿਰ ਪਾਉਣਾ ਹੀ ਪਾਉਣਾ ਉਹਨਾਂ ਨੇ। ਨਜਾਇਜ਼ ਪਰਚੇ ਪਾ ਦੇ, ਬੱਚੇ ਨਾ ਗਾਂਹ ਜੋਗੇ ਨਾ ਪਿਛਾਂਹ ਜੋਗੇ। ਉਹਨਾਂ ਨੇ ਐਸੇ ਉਹਨਾਂ ਨੂੰ ਉਹ ਕਰਤਾ ਕਿ ਨਾ ਇੱਥੇ ਜੋਗੇ ਰਹਿਣ ਤੇ ਨਾ ਇਹ ਬਾਹਰ ਜਾਣ ਜੋਗੇ ਰਹਿਣ।
ਸਲਮਾ।
ਸਲਮਾ, ਤੁਹਾਡੇ ਘਰ ਵਾਲੇ ਦਾ ਕੀ ਨਾਮ ਹੈ?
ਸੁਖਬੀਰ ਸਿੰਘ।
ਸੁਖਬੀਰ ਸਿੰਘ। ਤੇ ਕੀ ਹੋਇਆ ਕੀ ਉਹਦੇ ਨਾਲ?
ਉਹਨਾਂ ਕੀ ਇੱਥੋਂ ਘਰੋਂ ਚੰਗੇ ਭਲੇ ਗਏ ਆ, ਕੋਈ ਉੱਦਾਂ ਦੀ ਗੱਲ ਨਹੀਂ ਹੈ, ਕੋਈ ਬਾਤ ਨਹੀਂ ਆ। ਉਹ ਕਹਿੰਦੇ ਆ ਕਿ ਇਹਨਾਂ ਕੋਲੋਂ ਅਸਲਾ ਫੜੀਚਾ ਆ, ਸਮਾਨ ਫੜੀਚਾ ਆ, ਉੱਦਾਂ ਦੀ ਕੋਈ ਗੱਲ ਨਹੀਂ ਗੀ। ਇੱਥੋਂ ਘਰੋਂ ਸਕੈਨ ਦਾ ਕਹਿ ਕੇ ਗਏ ਆ, ਸਕੈਨ ਕਰਾਉਣ ਜਾਣੀ ਸੀਗੀ, ਗੱਡੀ ਲੈਣ ਗਏ ਸੀਗੇ।
ਕਿਹੜੀ ਸਕੈਨ ਕਰਾਉਣੀ ਸੀ?
ਮੇਰੀ ਸਕੈਨ ਕਰਾਉਣੀ ਸੀਗੀ।
ਤੇ ਕੰਮ ਕੀ ਕਰਦਾ ਸੀ ਗੋਰਾ?
ਇਹ ਤੇ ਲੋਕਲ ਹੀ ਕੰਮ ਕਰਦੇ ਸੀਗੇ।
ਮਿਹਨਤ ਮਜ਼ਦੂਰੀ ਕਰਦਾ ਬਾਹਰ ਲੋਕਾਂ ਨੂੰ।
ਹਾਂਜੀ, ਸ਼ਟਰਿੰਗ ਦਾ ਕੰਮ ਕਰਦੇ ਸੀਗੇ।
ਤੇ ਜਿਸ ਤਰ੍ਹਾਂ ਹੁਣ ਗੱਲ ਸਾਹਮਣੇ ਆਈ ਹੈ, En.counter ਹੋਇਆ ਇੱਕ, ਤੇ ਕੀ ਲੱਗ ਕੀ ਰਿਹਾ ਕਿ ਗੋਰੇ ਦਾ ਕੋਈ ਰੋਲ ਸੀਗਾ ਵਿੱਚ?
ਜਿਹੜਾ ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਸੀ, ਇੱਥੋਂ ਘਰੋਂ ਵਧੀਆ ਗਏ ਆ, ਉੱਦਾਂ ਦੀ ਕੋਈ ਗੱਲ ਨਹੀਂ ਗੀ।
ਗੱਡੀ ਲੈਣ ਕਿੱਥੇ ਗਏ ਸੀ ਇਹ?
ਉਹ ਗਏ ਸੀ ਮੋਗੇ।
ਕਿਹਨਾਂ ਨਾਲ ਗਏ ਸੀਗੇ?
ਉਹ ਅਨਮੋਲ ਸਿੰਘ ਨਾਲ ਗਏ ਸੀਗੇ।
ਕੀ ਕਹਿੰਦੇ ਕਿ ਅਨਮੋਲ ਨਾਲ ਕਿੰਨੀ ਕੁ ਯਾਰੀ ਕਦੋਂ ਕਦੀ ਹੈ?
ਉਹਨਾਂ ਨੂੰ
ਯਾਰੀ ਤਾਂ ਪਹਿਲਾਂ ਬਚਪਨ ਤੋਂ ਹੀ ਪੜ੍ਹਦੇ ਰਹੇ ਇਕੱਠੇ, ਇਕੱਠੇ ਹੀ ਰਹੇ ਆ ਤੇ ਹੁਣ ਮਤਲਬ ਪਹਿਲਾਂ ਨਹੀਂ ਜਾਂਦੇ, ਹੁਣ ਹੋ ਗਿਆ 5-6 ਮਹੀਨੇ ਉਹਨਾਂ ਦੇ ਨਾਲ ਮਤਲਬ ਰਹਿੰਦੇ ਸੀਗੇ ਦੋਵੇਂ ਇਕੱਠੇ।
ਕਾਰਨ ਕੀ ਸਮਝਦੇ ਹੋ ਕਿ ਜਿੱਦਾਂ ਕਿਹਾ ਜਾ ਰਿਹਾ ਕਹਿੰਦੇ ਵੀ ਨਸ਼ੇ ਦੀ ਤਸਕਰੀ ਕਰਨ ਜਾ ਰਿਹਾ ਸੀਗਾ ਤਾਂ ਜਾ ਕੇ ਕਹਿੰਦੇ En.counter ਹੋਇਆ।
ਕਿਹੜੇ ਲੱਗ
ਉੱਦਾਂ ਦਾ ਕੁਛ ਨਹੀਂ ਆ, ਨਸ਼ਾ ਕਰ ਦਿੰਦੇ ਸਾਨੂੰ ਨਾ ਕੋਈ ਘਰੇ ਪਤਾ ਹੁੰਦਾ ਵੀ ਉਹ ਨਸ਼ਾ ਇੱਦਾਂ ਆਹ ਕੰਮ ਕਰਨ ਚੱਲੇ ਆ।
ਨਹੀਂ ਨਹੀਂ, ਨਸ਼ੇ ਵਾਲਾ ਨਹੀਂ ਕੰਮ ਹੈਗਾ, ਨਸ਼ੇ ਵਾਲਾ ਝੂਠ ਹੈ।
ਇੱਥੋਂ ਤਾਂ ਉਹ ਗੱਡੀ ਦਾ ਕਹਿ ਕੇ ਗਏ ਵੀ ਗੱਡੀ ਲੈਣ ਗਏ ਸੀਗੇ, ਮੋਗੇ ਜਾਣਾ ਸੀ ਅਸੀਂ ਸਕੈਨ ਕਰਾਉਣ।
ਤੇ ਨਸ਼ਾ ਪੱਤਾ ਵੀ ਕਰਦੇ?
ਨਹੀਂ, ਉਹਨਾਂ ਨੂੰ ਮੈਂ ਦੱਸਿਆ ਕਿ ਅਸੀਂ ਤਾਂ ਗਏ ਹਾਂ।
ਨਹੀਂ ਨਹੀਂ, ਨਸ਼ਾ ਕੁਛ ਨਹੀਂ, ਉਹ ਕੋਈ ਨਸ਼ਾ ਨਹੀਂ ਸੀ ਕਰਦੇ ਕਿਸੇ ਵੀ ਤਰ੍ਹਾਂ ਦਾ।
ਡਿਲੀਵਰੀ ਕੇਸ ਤਾਂ ਹੀ ਅਸੀਂ ਲੈ ਕੇ ਤਾਂ ਹੀ ਜਾਣਾ ਫਿਰ।
ਕੀ ਮੰਗ ਕਰੋ?
ਮੰਗ ਇਹ ਕਰਦੇ ਆ ਕਿ ਸਾਨੂੰ ਇਨਸਾਫ ਚਾਹੀਦਾ ਹੈ। ਜਿਹੜਾ ਜਿਹਨੇ ਨਜਾਇਜ਼ En.counter ਕੀਤਾ ਨਾ, ਇਨਸਾਫ ਚਾਹੀਦਾ ਸਾਨੂੰ।
ਹੁਣ ਬੋਲਦਾ ਕੋਈ ਨਹੀਂ।
ਕੀ ਨਾਮ ਬਾਪੂ ਜੀ ਤੁਹਾਡਾ ਜੀ?
ਕੀ ਨਾਮ ਆ ਜੀ ਆਪਣਾ?
ਕਰਤਾਰ ਸਿੰਘ।
ਕਰਤਾਰ ਸਿੰਘ ਜੀ, ਤੁਹਾਡੇ ਮੁੰਡੇ ਨਾਲ ਕੀ ਹਾਦਸਾ ਹੋਇਆ?
ਹਾਂਜੀ,
ਤੁਹਾਡੇ ਮੁੰਡੇ ਨਾਲ ਕੀ ਹਾਦਸਾ ਹੋਇਆ?
ਸਾਡੇ ਮੁੰਡੇ ਨਾਲ ਜੀ 3:00 3:30 ਵਜੇ ਘਰੋਂ ਲਗਾਏ ਆ ਨਾਲ ਮੰਦਰਾਂ ਦੇ ਮੁੰਡੇ,
ਜੀ।
ਅਤੇ ਸਾਨੂੰ 5, 5:30 ਵਜੇ ਫੋਨ ਆਇਆ ਵੀ ਆਹ ਗੱਲ ਬਣ ਗਈ। ਅਸੀਂ ਵੀ ਸਾਨੂੰ ਤਾਂ ਚਿੱਤ ਚੇਤਾ ਹੀ ਨਹੀਂ
ਹਾਂਜੀ।
ਆਹ ਗੱਲ ਹੈ।
ਕਿੱਥੇ ਗਏ ਸੀ? ਕੁਛ ਕਹਿ ਕੇ ਗਿਆ ਸੀ ਘਰੇ ਕਿੱਥੇ ਚੱਲਾ?
ਨਹੀਂ, ਇਹ ਨਹੀਂ ਖੁਦ ਦੱਸਿਆ।
ਕਿੰਨੇ ਕੁ ਵਜੇ ਲੈ ਕੇ ਗਈ ਆ ਕੇ?
3 ਵਜੇ।
ਤੇ ਉਦੋਂ ਬਾਅਦ ਚ ਕੀ ਹੋਇਆ ਜੀ?
ਹਾਂਜੀ,
ਉਦੋਂ ਬਾਅਦ ਚ ਕੀ ਹੋਇਆ ਜੀ?
ਬਾਅਦ 'ਚ ਸਾਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ, ਅਤੇ 5, 5:30 ਕੁ ਵਜੇ ਫੋਨ ਆਇਆ ਸਾਨੂੰ ਵੀ ਇਸ ਤਰ੍ਹਾਂ ਆਹ ਵਾਕਿਆ ਹੋ ਗਿਆ।
ਕੀ ਵਾਕਿਆ ਹੋਇਆ ਜੀ?
ਇਹ ਗੋਲੀ ਚੱਲੀ, ਅਸੀਂ ਤਾਂ ਗੋਲੀ ਕਿੱਥੋਂ ਚੱਲ ਗਈ।
ਹਾਂਜੀ।
ਉਹ ਮੇਰਾ ਮੁੰਡਾ ਤੇ ਪੋਤਰਾ ਸੀ, ਉਹ ਗੱਡੀ ਤੇ ਗਏ ਦੋਵੇਂ ਜਣੇ।
ਹੂੰ।
ਹਫੜਾ ਦਫੜੀ 'ਚ ਜ਼ੀਰੇ ਨੂੰ ਭੱਜ ਗਏ।
ਜੀ। ਹਾਂਜੀ।
ਉਦੋਂ ਬਾਅਦ ਫਿਰ ਇੱਕ ਮੇਰਾ ਪੋਤਰਾ ਹੋਰ ਕਿਸੇ ਦੀ ਗੱਡੀ ਮੰਗ ਕੇ ਤੇ ਗਿਆ ਮਗਰ।
ਅੱਛਾ ਜੀ।
ਆਹ ਗੱਲ ਬਣੀ ਵੀ ਉੱਥੇ ਜਾਂਦਿਆਂ ਨੂੰ ਵਿਆਹ ਦੋ ਮਾਰਤੇ ਤੇ ਕਹੇ ਫੱਟੜ ਮਾੜਾ ਮੋਟਾ, ਆਹ ਗੱਲ ਬਣੀ।
ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਹਾਂਜੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਸਾਡੇ ਜਰੀਏ?
ਅਸੀਂ ਤਾਂ ਇਹ ਆਣੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਉਹਨਾਂ ਨੂੰ ਮਾਰਿਆ ਕਿਹੜੀ ਗੱਲੋਂ, ਵੀ ਕੀ ਉਹਨਾਂ ਦਾ ਗੁਨਾਹ ਸੀ।
ਹਾਂ, ਫੜ ਵੀ ਸਕਦੇ ਸੀ ਜੇ ਕੋਈ ਗੱਲ।
ਉਹ ਫੜ ਵੀ ਸਕਦੇ ਸੀ, ਪੁੱਛਦੇ ਉਹਨਾਂ ਨੂੰ ਵੀ ਕੀ ਤੁਹਾਡੇ ਕੋਲ ਫੜਿਆ ਉਹਨਾਂ ਕੋਈ ਕੀ ਫੜਿਆ, ਕੱਖ ਵੀ ਨਹੀਂ।
ਮੁੰਡਾ ਵਿਆਹਿਆ ਹੋਇਆ ਸੀ?
ਨਹੀਂ ਜੀ, ਕੁਆਰਾ ਮੁੰਡਾ।
ਕਿੰਨੀ ਕੁ ਉਮਰ ਸੀ ਇਹਦੀ?
23 ਕੁ ਸਾਲ ਦਾ ਹੋਣਾ, 22-23 ਸਾਲ ਦਾ।
ਪੂਰਾ ਨਾਮ ਕੀ ਹੈ ਜੀ ਇਹਦੇ?
ਸੰਦੀਪ।